ਕਬੀਰ ਸਾਤ ਸਮੁੰਦੇ ਮਸ ਕਰੂੰ ਕਲਮ ਕਰੂੰ ਬਨਰਾਏ, ਵਸੁਧਾ ਕਾਗਦ ਜੋ ਕਰੂੰ ਹਰ ਜਸ ਲਿਖਣ ਨਾ ਜਾਏ।
ਬਸੁਦਾ ਬਸੁਦਾ ਬਸੁੱਧਾ ਨਹੀਂ ਹੁੰਦਾ, ਬਸੁਦਾ
ਵਾਸੁਦਾ
ਬਸੁੱਧਾ ਤੇ ਥੋੜਾ ਜਿਹਾ ਫਰਕ ਪਾ ਕੇ ਕੋਈ ਬੇਸੁੱਧਾ ਕਰ ਦੂਗਾ, ਇਹ ਅਰਥ ਕਰ ਦੂਗਾ, ਸੁੱਧਾ ਦਾ ਅਰਥ ਬੇਸੁੱਧਾ ਕਰ ਦੂਗਾ, ਹੋਰੇ ਕੁਝ ਬਣ ਜੂ। ਵਸੁਧਾ ਲਫ਼ਜ਼ ਹੈ, ਬਸ ਧਰਤੀ ਨੂੰ ਕਹਿੰਦੇ ਨੇ। ਜਿੱਥੇ ਲੋਕ ਵਸਦੇ ਨੇ ਨਾ, ਜਿਹਦੇ ਤੇ ਧਰਤੀ ਤੇ, ਉਹ ਵਸਦਾ। ਸੂਰਜ ਨੂੰ ਵਸਦਾ ਨਹੀਂ ਕਹਿੰਦੇ, ਉੱਥੇ ਕੋਈ ਵਸਦਾ ਨਹੀਂ। ਚੰਦਰਮਾ ਵਸਦਾ ਨਹੀਂ ਹੈ। ਜਿੱਥੇ ਆਬਾਦੀ ਨਹੀਂ ਨਾ ਹੈਗੀ, ਜੀਵ ਨਹੀਂ ਜਿੱਥੇ ਵਸਦੇ, ਜਿੱਥੇ ਜੀਵਨ ਨਹੀਂ ਹੈ ਉਹ ਵਸਦਾ ਨਹੀਂ ਹੈ। ਜਿੱਥੇ ਜੀਵਨ ਨਹੀਂ ਉਹ ਵਸਦਾ ਨਹੀਂ ਹੈ, ਤੇ ਜੀਵਨ ਹੈ ਵਸਦਾ। ਹਾਂਜੀ,
ਕਬੀਰ ਸਾਤ ਸਮੁੰਦੇ ਮਸ ਕਰੂੰ ਕਲਮ ਕਰੂੰ ਬਨਰਾਏ, ਵਸੁਧਾ ਕਾਗਦ ਵਾਸੁਧਾ ਕਾਗਦ ਜੋ ਕਰੂੰ ਹਰ ਜਸ ਲਿਖਣ ਨਾ ਜਾਏ।
ਵਸੁਧਾ ਵਸੁਧਾ ਵਸਦਾ ਕਾਗਜ਼ ਜੇ ਕਰੂੰ, ਜੇ ਧਰਤੀ ਦਾ ਕਾਗਜ਼ ਬਣਾ ਲਾ ਮੈਂ, ਕਿਉਂਕਿ ਜਿਹੜੀ ਧਰਤੀ ਤੇ ਆਦਮੀ ਉਹ ਉਸੇ ਦਾ ਕਾਗਜ਼ ਬਣਾਊ, ਜਿੱਥੇ ਰਹਿੰਦਾ ਉੱਥੇ ਕਾਗਜ਼ ਬਣੂਗਾ, ਲਿਖਣਾ ਤਾਂ ਆਦਮੀ ਨਹੀਂ ਹੈ। ਬਸਦਾ ਕਾਗਜ਼ ਜੇ ਕਰੂੰ, ਜੇ ਸਾਰੇ ਅੱਗੇ ਧਰਤੀ ਤੇ ਲਿਖਦੇ ਹੁੰਦੇ ਤੇ ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਲਿਖਾਈ ਸ਼ੁਰੂ ਹੋਈ ਹੈ ਨਾ, ਜਦ ਪੜ੍ਹਾਉਂਦੇ ਤੇ ਜ਼ਮੀਨ ਤੇ ਲਿਖਦੇ ਹੁੰਦੇ ਸੀ, ਸਲੇਟਾਂ ਤਾਂ ਬਾਅਦ ਚ ਬਣੀਆਂ ਨੇ। ਜਿਹੜੇ ਆ ਲਿਖਦੇ ਸੀ ਪਹਿਲਾਂ, Gurbani ਵੀ ਲਿਖਾਉਂਦੇ ਸੀ, ਉਹ ਵੀ ਇੱਕ ਖਾਸ ਜਿੰਨਾ ਪੇਜ ਹੁੰਦਾ ਸੀ ਉਹਨਾਂ ਕੋਲ ਕਾਗਜ਼ ਬਣਾਇਆ ਹੋਇਆ, ਉਹਨਾਂ ਉਹਨਾਂ ਨੇ ਇੱਕ ਚੌਖਟਾ ਬਣਾ ਲੈਣਾ ਧਰਤੀ ਤੇ, ਧਰਤੀ ਤੇ ਲਿਖੀ ਜਾਓ, ਲਿਖ ਲਓ ਮਟੇ ਲਓ, ਲਿਖ ਲਓ ਮਟੇ ਲਓ। ਜਦੋਂ ਉਹਨਾਂ ਦਾ ਬਿਲਕੁਲ ਹੱਥ ਟਿਕ ਜਾਂਦਾ ਤਾਂ ਸਾਈਜ਼ ਇੱਕੋ ਜਿਹਾ, ਅੱਖਰਾਂ ਦਾ ਫਾਸਲਾ ਇੱਕੋ ਜਿਹਾ, ਉਹ ਲਾਈਨ ਉੱਥੇ ਆ ਕੇ ਹਰ ਅੱਖਰ ਮੁੱਕਣਾ, ਤਾਂ ਕਿਤੇ ਜਾ ਕੇ ਉਹਨੀਆਂ ਲਾਈਨਾਂ, ਉਹਨੀਆਂ ਪੰਕਤੀਆਂ, ਉਹਨੇ ਹੀ ਹਰਫ, ਲਫ਼ਜ਼, ਅੱਖਰ ਉਹਨੇ ਹੀ ਪੈਂਦੇ ਤੇ ਤਾਂ ਕਿਤੇ ਜਾ ਕੇ ਪ੍ਰੈਕਟਿਸ ਨਾਲ ਇੱਕ ਪੰਨਾ ਤਿਆਰ ਹੁੰਦਾ ਸੀ ਇੱਕ ਆਦਮੀ। ਇੱਕ ਤਾਂ ਉਹਦੇ ਗਲਤੀ ਨਹੀਂ ਸੀ ਹੁੰਦੀ, ਜਾਂ ਲਿਖੀ ਜਾਂਦਾ ਸੀ ਬਾਰ-ਬਾਰ ਬਾਰ-ਬਾਰ ਬਾਰ-ਬਾਰ। ਇੱਕ ਉਹਦਾ ਹੱਥ ਟਿਕ ਜਾਂਦਾ ਤਾਂ ਵੀ ਇੱਥੇ ਗਾ ਕੇ ਐ ਹੁਣ ਜੇ ਨਹੀਂ ਆਇਆ ਦੂਈ ਵਾਰ ਫਿਰ, ਨਹੀਂ ਆਇਆ ਦੂਈ ਵਾਰ ਫਿਰ। ਪਹਿਲਾਂ ਇੱਕ ਲਾਈਨ ਪੂਰੀ ਕਰ ਲਈ, ਇੱਕ ਲਾਈਨ ਲਿਖੀ ਗਿਆ ਠੀਕ ਹੋ ਗਈ, ਫਿਰ ਇੱਕ ਲਾਈਨ ਹੋਰ ਐਡ ਕਰ ਲਈ, ਉਹ ਠੀਕ ਹੋ ਗਈ, ਫਿਰ ਦੂਈ, ਹੌਲੀ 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 ਕਰਦੇ ਸੀ। ਬੜੀ ਮਿਹਨਤ ਨਾਲ ਲਿਖਿਆ ਇਹ ਚੀਜ਼ਾਂ, ਉਦੋਂ ਮਿਹਨਤ ਨਾਲ ਲਿਖਉਂਦੀਆਂ ਸੀ। ਜੇ ਤਾਂ ਲਿਖਣਾ ਹੋਵੇ ਉਹ ਵੀ ਜਿੱਥੇ ਮਰਜ਼ੀ ਕੋਈ ਆ ਜਾਏ ਫਿਰ ਤਾਂ ਕੋਈ ਰੌਲਾ ਨਹੀਂ, ਪਰ ਜੇ ਹਰ ਪੰਨਾ ਓਨਾ ਹੀ ਉਸੇ ਹਿਸਾਬ ਦਾ ਲਿਖਣਾ ਹੋਵੇ, ਉਹਦੀ ਨਕਲ ਜਿਵੇਂ ਫੋਟੋ ਸਟੇਟ ਹੁੰਦੀ ਹੈ, ਫਿਰ ਔਖਾ ਹੱਥ ਨਾਲ ਕਰਨਾ, ਹੱਥ ਨਾਲ ਕਰਨਾ ਫਿਰ ਔਖਾ। ਇਸ ਕਰਕੇ ਉਹ ਪੰਨੇ ਓਨੇ ਹੀ ਆਉਣੇ ਨੇ, ਹਰਫ ਓਨੇ ਹੀ ਆਉਣੇ ਨੇ, ਵਿਸ਼ਰਾਮ ਉੱਥੇ ਹੀ ਆਉਣੇ ਨੇ। ਇਹ ਬੜਾ ਮੁਸ਼ਕਲ ਕੰਮ ਸੀ। ਹਾਂਜੀ।
ਕਬੀਰ ਹੂੰ ਹਰ ਜਸ ਲਿਖਣ ਨਾ ਜਾਏ।
ਵਸਦਾ ਕਾਗਜ਼ ਜੇ ਕਰੂੰ, ਜੇ ਮੈਂ ਧਰਤੀ ਦਾ ਕਾਗਜ਼ ਸਾਰੀ ਬਨਸਪਤੀ ਦੀਆਂ ਕਲਮਾਂ ਕਰਕੇ, ਸਮੁੰਦਰਾਂ ਦੀ ਸਿਆਹੀ ਕਰਕੇ, ਸੱਤਾਂ ਸੱਤ ਸਮੁੰਦਰ ਮੰਨੇ ਹੋਏ ਨੇ ਇਹਨਾਂ ਨੇ। ਜੇ ਲਿਖਣ ਲੱਗਾ ਹਰ ਜਸ ਤਾਂ ਨਹੀਂ ਲਿਖਿਆ ਜਾਂਦਾ। ਹਾਂਜੀ।
ਕਬੀਰ ਜਾਤ ਜਲਾਹਾ ਕਿਆ ਕਰੇ, ਹਿਰਦੇ ਬਸੇ ਗੋਪਾਲ। ਕਬੀਰ ਰਮਈਆ ਕੰਠ ਮਿਲੋ, ਚੁੱਕੇ ਸਰਬ ਜੰਜਾਲ।
ਵੈਸੇ ਇਹ ਗੱਲ ਕਹਿ ਦਿੱਤੀ, ਸੁਣ ਵੀ ਅਸੀਂ ਲਈ, ਲੋਕਾਂ ਨੇ ਤੇ ਵਿਸ਼ਵਾਸ ਨਹੀਂ ਕੀਤਾ। ਐਡਾ ਬੜਾ ਕਾਗਜ਼ ਕਰਕੇ ਹਰ ਜਸ ਲਿਖਾਣਾ ਕਰ, ਵਿਦਵਾਨ ਨਹੀਂ ਵਿਸ਼ਵਾਸ ਕਰਦੇ ਤੇ ਆਮ ਪਬਲਿਕ ਨੂੰ ਨਹੀਂ ਪਤਾ ਹੈ ਵਿਸ਼ਵਾਸ ਬਿਲਕੁਲ ਨਹੀਂ ਲਿਖਉਂਦਾ। ਗੱਲ ਠੀਕ ਹੈ। ਜੇ ਆਪਾਂ ਸਾਰੇ ਸੰਸਾਰ ਨੂੰ ਦੇਖੀਏ, ਜਿਹਨੇ ਬਣਾਇਆ, ਕਿਵੇਂ ਬਣਾਇਆ, ਇੱਕ ਇੱਕ ਅੰਗ ਦੀ, ਇੱਕ ਇੱਕ ਚੀਜ਼ ਦੀ ਡਾਕਟਰੀ ਜੇ ਲਿਖੀ ਅਸੀਂ, ਉਹਦੇ ਚ ਕੀ ਕੀ ਛੁਪਿਆ ਹੋਇਆ। ਜਿਵੇਂ ਡਾਕਟਰ ਖੋਜ ਕਰਦੇ ਨੇ, ਚਮੜੀ ਦੀ ਖੋਜ ਕਰਦੇ ਨੇ, ਕਿੰਨਾ ਥਾਂ 'ਚ ਲਿਖੀ ਜਾਊ ਇਕੱਲੀ ਚਮੜੀ ਦੀ ਖੋਜ? ਇੱਕ ਬਾਲ ਦੀ ਖੋਜ ਕਿੰਨਾ ਚਿਰ 'ਚ ਲਿਖੀ ਜਾਊਗੀ? ਬਾਲ ਦੀਆਂ ਬਿਮਾਰੀਆਂ ਦੀ ਫਿਰ ਕਿਵੇਂ ਕੀਤੀ ਜਾਊ, ਉਹਨਾਂ ਦਾ ਇਲਾਜ ਕਿਵੇਂ ਕੀਤਾ ਜਾਊ? ਨਹੀਂ ਲਿਖਿਆ ਜਾ ਸਕਦਾ ਹੈ, ਲਿਖਿਆ ਵੀ ਨਹੀਂ ਜਾ ਸਕਦਾ। ਫਿਰ ਪਲੈਨਟ ਬਣਨੇ ਨੇ, ਕਿਹੜਾ ਇੱਕ ਚੀਜ਼ ਬਣੀ ਹੋਈ ਹੈ? ਬਨਸਪਤੀ ਅੱਡ ਹੈ, ਨਹੀਂ ਲਿਖਿਆ ਜਾ ਸਕਦਾ। ਇਹ ਸਾਰਾ ਹੀ ਹਰ ਜੈਸਾ ਹੈ। ਜੋ ਦੀ ਜੋ ਕੀਤਾ ਹੋਇਆ ਸਾਨੂੰ ਦੀਦਾ, ਕਿਵੇਂ ਕੀਤਾ, ਕੀ ਉਹ ਕਾਬਲੀਅਤ ਹੈ ਗੱਲ ਦੀ, ਉਹ ਕਾਬਲੀਅਤ ਲਿਖਣੀ ਹੈ ਸਾਰੀ ਉਹਦੀ। ਜਸ ਕਾਬਲੀਅਤ ਹੁੰਦੀ ਹੈ, ਨਹੀਂ ਲਿਖੀ ਜਾ ਸਕਦੀ, ਜਾਣਿਓ ਨਹੀਂ ਜਾ ਸਕਦੀ। ਪਹਿਲਾਂ ਤਾਂ ਲਿਖੂ ਤਾਂ ਤਾਂ ਜਿਹੜਾ ਜਾਣਦਾ ਹੋਊ, ਜੇ ਕੋਈ ਜਾਣੂ ਤਾਂ ਹੀ ਲਿਖੂ, ਜਾਣਿਆ ਨਹੀਂ ਜਾ ਸਕਦਾ ਸਭ ਕੁਝ। ਹਾਂਜੀ।